ਅੱਗੇ ਤਾਂ ਯਾਰ ਬਾਣ ਨੇ ਬੰਨ ਬੁੰਨ ਦਿੰਦੇ ਸੀ ਬੁੜੇ ਪੁਰਾਣੇ, ਦੇਖ ਲੈ।
ਬਣਾ ਕੇ ਬੰਨੀ ਜਾਂਦੇ ਸੀਗੇ।
ਆਹੋ, ਤੇ ਹੁਣ ਮਾਡਰਨ ਹੋ ਗਏ ਤੁਸੀਂ, ਹੁਣ ਉਹ ਨਹੀਂ ਰਹਿ ਗਏ।
ਹੁਣ ਪਰਾਲੀ ਜੱਟ ਚੱਕਣ ਨਹੀਂ ਦਿੰਦੇ, ਮਹਿੰਗੀ ਵਿਕਦੀ ਆ।
ਮੈਂ ਕਹਿੰਦਾ ਜੱਟਾਂ ਕੋਲ ਹੈ ਹੀ ਨਹੀਂ ਪਰਾਲੀ, ਸਾਰੀ ਗਾਲੀ ਜਾਂਦੇ ਆ ਵਿੱਚ ਬਾਹ ਬੂਹ ਕੇ। ਉਹ ਇਹਦਾ ਐ ਨਜ਼ਾਰਾ ਹੈਗਾ ਵਾ, ਇਹ ਚਲਾ ਲਾ ਨੂੰ ਦਿਨੇ ਮਰਜੀ ਕਰਦਾ ਵਾ। ਸਾਰੇ ਲਾਈਟ ਵੇਟ ਆ ਇਹ, ਤੇ ਲੱਕੜ ਦੇਖ ਸਕਦੇ ਕਿਵੇਂ ਰੰਗ ਚਮਕਦਾ ਵਿੱਚੋਂ, ਤੇ ਜਿਵੇਂ ਮਿੱਠੀ ਹੁੰਦੀ ਹੈ ਨਾ ਖਾਣ ਨੂੰ, ਐਂ ਫੀਲ ਹੋ ਰਿਹਾ ਇਹਨੂੰ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਵੀਡੀਓ ਦੀ ਸ਼ੁਰੂਆਤ ਫਿਰ, ਤੇ ਲੱਗੇ ਹਾਂ ਅੱਜ ਕੰਮ ਸਟਾਰਟ ਕਰਨ ਫਿਰ ਆਪਣਾ ਧੁੱਪ ਵਾਲੀ ਮੋਟਰ ਤੋਂ। ਰੀਪਰ ਫੇਰਤਾ ਦੁਬਾਰਾ ਫਿਰ ਅੱਜ, ਤੇ ਬਾਕੀ ਕੱਲ੍ਹ ਨੂੰ ਆਊ ਬੇਲਰ, ਦੇਖਦੇ ਹਾਂ ਫਿਰ ਕਿੰਨੇ ਕੁ ਵਜੇ ਆਉਂਦਾ। ਤੇ ਪਾਲੀ ਲੈ ਆਇਆ ਸੀਗਾ ਰੀਪਰ ਖਾੜਿਓਂ, ਤੇ ਉਦੋਂ ਬਾਅਦ ਫਿਰ ਵੱਢਣਾ ਵਾ ਖਾੜੇ ਜਾ ਕੇ। ਖਾੜੇ ਕੱਲ੍ਹ ਝੋਨਾ ਵੱਢਿਆ ਗਿਆ ਸੀਗਾ ਤਕਰੀਬਨ, ਜਿਹੜਾ ਵੱਧ ਵਾਲਾ ਗੇਟ ਸੀ ਆਪਣਾ, ਤੇ ਇੱਕ ਪਾਸੇ ਰੀਪਰ ਰਹਿ ਗਿਆ ਉੱਥੇ ਫੇਰਨ ਵਾਲਾ ਮੋਟਰ 'ਤੇ, ਕੈਮ ਵਾਲੇ ਫੇਰਤਾ ਸੀ ਕੱਲ੍ਹ। ਤੇ ਬਾਕੀ ਦੇਖਦੇ ਹਾਂ ਫਿਰ ਅੱਜ ਕੀ ਚੱਲਦਾ ਹੋਰ ਕੰਮ, ਨਹੀਂ ਫਿਰ ਬੇਲਰ ਆਊਗਾ ਕੱਲ੍ਹ ਨੂੰ। ਚੱਲਦੇ ਹਾਂ ਬਾਹਰ, ਕਰਨਾ ਸੀ ਬਾਲਣ ਇਕੱਠਾ ਜਿਹਾ, ਚੱਕ ਕੇ ਰੱਖਦੇ ਹਾਂ ਅੰਦਰ ਜਿਹੜਾ ਵੱਢਿਆ ਸੀਗਾ। ਤੇ ਬਾਕੀ ਅੱਜ ਦਾ ਬੇਲਰ ਆਵੇ ਅੱਜ, ਤੇ ਉਹ ਵੀ ਦਿਖਾਉਂਦੇ ਆ ਕੰਮ ਕਿਵੇਂ ਚੱਲਦਾ। ਤੇ ਬਾਕੀ ਕਰਦੇ ਆ ਦਿਨ ਦੀ ਸ਼ੁਰੂਆਤ ਫਿਰ।
ਥੱਲੇ ਆਪਣਾ ਥਾਂ ਸਾਫ਼ ਕਰਨ ਵਾਲਾ ਵਾ ਤੇ ਫੇਰ ਚੱਲ ਜੂ ਕੰਮ। ਇਹ ਤਾਂ ਪੁੱਲੀ ਐ, ਇਹਦਾ ਜਿੰਨੇ ਮਰਜ਼ੀ ਪਾੜੀ ਜਾ।
ਠੀਕ ਆ ਜੀ।
ਚੀਲ ਆ ਉਹ ਵਿੱਚੋਂ ਉੱਤੇ ਲਾ ਪੂਰੀ ਸਾਫ਼ ਆ ਲੱਕੜ।
ਹੂੰ, ਆਹ ਦੇਖ ਲਓ ਕਿੰਨੀ ਵਧੀਆ।
ਚੀਲ ਆ, ਤਾਈਓ ਲੱਕੜਾਂ ਪਾੜੀ ਜਾਂਦੇ ਆ ਜੰਗਲ 'ਚ। ਚੀਲ ਹੀ ਹੁੰਦੀ ਆ ਉੱਥੇ ਪਹਾੜਾਂ 'ਚ। ਇਹ ਹੈਗਾ ਚੀਲ ਆਪਾਂ ਜਿਹੜੀ ਅੰਦਰ ਵੱਢੀ ਸੀਗੀ, ਤੇ ਦੇਖ ਸਕਦੇ ਆ ਕਿੰਨਾ ਵਧੀਆ ਵਿੱਚੋਂ ਗੁੱਦਾ ਦਾ ਜਿਹੜਾ ਸੁੱਕ ਕੇ ਸਾਫ਼ ਹੋ ਗਿਆ, ਤੇ ਪੂਰੀ ਲੱਕੜ ਦੀ ਆਉਂਦੀ ਹੈ ਫਰੈਗਨੈਂਸ ਪੂਰੀ ਆਪਦੀ ਇਹਦੀ। ਤੇ ਸੁੱਕੀ ਆ ਤਾਂ ਲਾਈਟ weight ਆ ਪੂਰੀ, ਜਿਵੇਂ ਵੀ ਟੁਕੜਾ ਨਾ ਜਿੰਨੇ ਵੀ ਆ ਸਾਰੇ ਲਾਈਟ weight ਆ ਇਹ। ਤੇ ਲੱਕੜ ਦੇਖ ਸਕਦੇ ਕਿਵੇਂ ਰੰਗ ਚਮਕਦਾ ਵਿੱਚੋਂ।
ਤੇ ਜਿਵੇਂ ਮਿੱਠੀ ਹੁੰਦੀ ਹੈ ਨਾ ਖਾਣ ਨੂੰ, ਐਂ ਫੀਲ ਹੋ ਰਿਹਾ ਇਹਨੂੰ। ਤੇ ਟੁਕੜੇ ਜੇ ਕਰਤੇ ਇਹਦੇ ਵੀ। ਰੈਕ ਆ ਗਿਆ ਤੇ ਸ਼ੇਰੂ ਨੂੰ ਕਿਹਾ ਸੀਗਾ ਮਸ਼ੀਨ ਨੇ, ਕਹਿੰਦਾ ਮੈਂ ਆਪੇ ਮਸ਼ੀਨ ਨਾਲ ਚਕਾ ਲੂੰਗਾ ਆਪਦੀ ਮਸ਼ੀਨ ਕਰਕੇ, ਤੇ ਮਸ਼ੀਨ ਉਹਦੇ ਵਾਲੀ ਆਈ ਨਹੀਂ ਗੀ, ਸਮੇਂ ਦੋ ਦਿਨ ਲੇਟ ਕਰਾਤਾ। ਤੇ ਹੁਣ ਸੈਟੀ ਵਾਲੀ ਮਸ਼ੀਨ ਆਈ ਆ ਤੇ ਹੈਪੀ ਆ ਗਿਆ ਲੈ ਕੇ ਰੈਕ, ਤੇ ਇਹ 'ਚ ਬੀਜਣੇ ਆਪਾਂ ਪੱਠੇ। ਤੇ ਪੱਠੇ ਵਾਲੇ ਦਾ ਕੰਮ ਚਲਾਤਾ ਫਿਰ, ਕਿਉਂਕਿ ਉਹ ਝੋਨਾ ਹਜੇ ਵੱਢਿਆ ਨੀਗਾ, ਉਹ 'ਚ ਬੀਜਣੇ ਸੀ ਅਸਲੀ ਤਾਂ ਪੱਠੇ। ਹੁਣ ਦੇਖਦੇ ਆ ਉਹ 'ਚ ਫਿਰ ਨਾ ਉਹਦਾ ਲੇਟ ਸਰੋਂ ਬੀਜ ਦਾਂਗੇ ਪਿਛਲੇ ਸਾਲ ਵਾਂਗੂ। ਹੋਰ ਫਿਰ ਰੋਟੀ ਲੈ ਆਏ ਹੈਪੀ ਦੀ। ਤੇ ਇੱਧਰ ਵੀ ਘੇਰਾ ਛੋਟੇ ਲੋਟ ਬਣਾਇਆ ਨੇ, ਬੱਟਾਂ ਜਿਹੀਆਂ ਨਾਲ ਕਾਫੀ ਰਹਿ ਜਾਂਦੀ ਆ। ਤੇ ਬਾਕੀ ਆਉਂਦੀ ਆ ਮਸ਼ੀਨ, ਆਈ ਨੀ ਗੀ। ਆਇਆ ਰੋਟੀ ਖਾ ਲਾ। ਤੇ ਸ਼ੇਰੋ ਵੀ ਕਹਿੰਦਾ ਚੱਕ ਦਾਂਗੇ ਰਾਤ ਨੂੰ, ਪਤਾ ਨੀ ਗਾ ਅਲਝਾਤਾ ਉਹਨੇ ਕੰਮ, ਦੋ ਤਿੰਨ ਦਿਨ ਲੇਟ ਕਰਤਾ ਸਮਾਂ ਦੀ। ਚੱਲ ਕੋਈ ਚੱਕਰ ਨੀ ਗਾ।
ਸੁੱਖਾ ਫਿਰ ਸੁੱਖਾ
ਹੈ ਸੁੱਖਾ ਉਹ ਹੈਗਾ ਹਟਾਵਿਆਂ ਤੇ।
ਤੇ ਆ ਬਾਖਲਾ ਬਦਲਤੀ ਹੈ, ਕੀ ਗੱਲ ਹੁਣ?
ਕਿਹੜੀਆਂ?
ਆਹਾ ਕੰਨ ਵਾਲੀਆਂ
ਹਾਂ, ਬਦਲਤੀਆਂ, ਪੁਰਾਣੀਆਂ ਹੋ ਗਈਆਂ ਸੀ।
ਉਵੇਂ ਨਾ ਬੱਟਾਂ ਦੇ ਕਾਫੀ ਉੱਥੇ ਪੈ ਖਾੜੇ ਟਰਾਲੀ ਡੇਢ ਟਰਾਲੀ ਇਕੱਠੀ ਹੋਈ ਬਾਅਦ ਚ ਫੇਰ। ਨਾਲੇ ਉਹ ਕਿਆਰੇ ਕਿਆਰੇ ਲਾ ਕੇ ਆਇਆ ਤੂੰ, ਚੱਕੂਗੀ ਕਿ ਨਹੀਂ? ਹੈ ਤਾਂ ਚੱਕ ਲੂ, ਦੋ ਦਾ ਟਾਈਮ ਹੀ ਆ।
ਚੱਕ ਲਿਆ।
ਚੱਲ ਕਰ ਲਈ ਮੂਹਰੇ, ਬਸ ਜਾਲਾ ਜਿਹਾ ਲੈ ਜਾਣਾ, ਹੱਥ ਫੇਰ ਲੈ ਜਾਲੇ ਜੇ ਤੇ ਚੱਲ। ਉਹ ਇਹਦਾ ਆਏ ਨਜ਼ਾਰਾ ਹੈਗਾ ਵਾ, ਉਹ ਯਾਰ ਚਲਾ ਲੈਣ ਨੂੰ ਦਿਨੇ ਮਰਜੀ ਕਰਦਾ ਬੰਦ।
ਹਾਂ, ਹੋ ਗਿਆ।
ਬਾਈ ਵੀ ਕਰੀ ਜਾਂਦਾ ਨਾਲ ਹੀ ਪਰਾਲੀ ਇਕੱਠੀ, ਤੇ ਫਿਰ ਵਿੱਚ ਰਹਿ ਜਾਂਦੀ ਹੈ ਮਾੜੀ ਮੋਟੀ ਜਿਹੜੀ ਫਿਰ ਤੰਗੜੀ ਨਾਲ ਸੌਖਾ ਰਹਿੰਦਾ ਕੰਮ ਨਾਲ ਦੀ ਨਾਲ। ਤੇ ਇੱਧਰ ਹੈਪੀ ਵੀ ਲਾਈ ਜਾਂਦਾ ਗੇੜਾ ਨਾਲ ਦੀ ਨਾਲ ਸੈੱਟ ਆ।
ਤੇ ਸਿਰਿਆਂ ਤੋਂ ਦੀ ਗੇੜਾ ਲਵਾਤਾ ਇੱਕ, ਤੇ ਬਾਈ ਦਾ ਕੰਮ ਫਿਰ ਘਟ ਜਾਊਗਾ। ਨਹੀਂ ਰੇਕ ਗੇੜੇ ਚੱਕਣੇ ਪੈਣੇ ਸੀ ਹੁਣ, ਜਿਵੇਂ ਮਰਜ਼ੀ ਬਾਈ ਚੱਕੀ ਜਾਵੇ ਇੱਧਰੋਂ, ਜੇ ਕਿਆਰੇ ਕਿਆਰੇ ਚੱਕਦੇ ਤਾਂ ਫਿਰ ਪੰਗਾ ਹੀ ਰਹਿਣਾ ਸੀਗਾ। ਤੇ ਕਿਆਰੇ ਕਿਆਰੇ ਲਵਾਏ ਆਪਾਂ ਰੈਕ, ਕਿਉਂਕਿ ਨਾ ਆਹ ਬਟਨਾਂ ਹੁਣ ਦੇਖ ਸਕਦੇ ਆ ਜਮਾਂ ਸਾਫ਼ ਆ। ਜਦੋਂ ਬੱਟਾਂ ਤੋਂ ਆਉਂਦੀ ਲਾ ਦਿੰਦੇ ਕੰਮ ਤਾਂ ਛੇਤੀ ਨਿਬੜ ਜਾਂਦਾ ਰੈਕ ਦਾ, ਪਰ ਆ ਪਰਾਲੀ ਰਹਿ ਜਾਂਦੀ ਆ ਸਿਰਿਆਂ ਤੇ, ਤਾਂ ਕਰਕੇ ਆ ਛੋਟੇ ਲੋਟ ਲਵਾਇਆ ਆਪਾਂ ਰੈਕ। ਬਾਕੀ ਜਿਹੜੀ ਆ ਪੰਬੀ ਜੀ ਆ ਨਾ ਥੱਲੇ, ਇਹ ਰਹਿ ਜਾਂਦੀ ਆ ਭੋਰ ਝੋਰ ਜੀ ਜਿਵੇਂ ਆਪਾਂ ਕਹਿ ਲੈਂਦੇ ਆ ਨਾ, ਤੇ ਰਹਿੰਦੀ ਮੇਰੇ ਹਿਸਾਬ ਨਾਲ ਇਹ ਜ਼ਿਆਦਾ ਜਦੋਂ ਆਪਾਂ ਰੀਪਰ ਦੋ ਵਾਰੀ ਮਾਰਦੇ ਆ ਨਾ, ਦੂਜੇ ਵਾਰੀ ਕੰਡ ਜੀ ਬਣ ਜਾਂਦੀ ਆ ਰੀਪਰ ਨਾਲ, ਤੇ ਮਾਰਨਾ ਪੈਂਦਾ ਹੀ ਆ ਮਜਬੂਰੀ ਨੂੰ, ਪਰਾਲੀ ਗਿੱਲੀ ਹੁੰਦੀ ਆ। ਤੇ ਨਹੀਂ ਤਾਂ ਫਿਰ ਜਿਹੜੀ ਪਹਿਲੇ ਦਿਨ ਦੀ ਵੱਢੀ ਹੁੰਦੀ ਉਵੇਂ ਸੈੱਟ ਹੋ ਕੇ ਪਈ ਰਹਿੰਦੀ ਆ। ਜਿਵੇਂ ਆਪਾਂ ਤਾਂ ਵੱਢੀ ਵੀ ਹਰੀ ਸੀਗੀ ਇਹ, ਫਿਰ ਉਹਨੂੰ ਤਾਂ ਹਵਾ ਨਹੀਂ ਲੱਗਦੀ ਥੱਲੇ ਵਾਲੇ ਪਾਸੇ ਨੂੰ, ਤੇਲ ਜੀ ਨਾ ਉਵੇਂ ਹੀ ਗਿੱਲੀ ਹੋਈ ਰਹਿੰਦੀ ਆ। ਪਰ ਇਹ ਕਾਰਨ ਜ਼ਿਆਦਾ ਇਹੀ ਆ, ਜਿਹੜਾ ਦੂਹਰਾ ਆਪਾਂ ਫੇਰਦੇ ਆ ਨਾ ਰੀਪਰ, ਉਹਦਾ ਨਾਲ ਜ਼ਿਆਦਾ ਰਹਿ ਜਾਂਦੀ ਆ ਥੱਲੇ ਆਹ ਪੰਬੀ ਜੀ। ਤੇ ਬਾਕੀ ਚਲੋ ਤਵੀਆਂ ਨਾਲ ਵਾਹ ਬੂ ਕੇ ਹੋ ਜਾਂਦੀ ਆ ਸੈੱਟ, ਤੇ ਕੰਮ ਚੱਲ ਪਿਆ। ਤੇ ਹੁਣ ਗੱਠਾਂ ਦਾ ਰਹਿ ਗਿਆ, ਉਹ ਦੇਖਦੇ ਆ ਕਦੋਂ ਚੱਕਦੇ ਆ। ਐਂ ਖੂੰਜਿਆਂ ਤੇ ਰਹਿ ਜਾਂਦੀ ਆ ਇਹ ਕੇਰਾਂ, ਤੇ ਬਸ ਇਹਦੇ ਖਾਤਰ ਜੇ ਤੰਗਲੀ ਜੀ ਮਾੜੀ ਮੋਟੀ ਨਾਲ ਮਾਰਦੀ ਏ ਤੇ ਕੰਮ ਫਿਰ ਸਫਾਈ ਵਾਲਾ ਹੋ ਜਾਂਦਾ ਥੋੜ੍ਹਾ ਜਿਹਾ। ਹੋਰ ਫਿਰ ਇਹ ਕੈ ਰੁਪਈਏ ਕਿੱਲੋ ਆ ਹੁਣ?
ਇਹ ਉਹ ਆਉਂਦਾ ਪੌਣੇ ਕੁ ਦੋ ਸੌ ਰੁਪਈਆ।
ਅੱਗੇ ਤਾਂ ਯਾਰ ਬਾਣ ਨੇ ਬੰਨ ਬੁੰਨ ਦਿੰਦੇ ਸੀ ਬੁੜੇ ਪੁਰਾਣੇ, ਦੇਖ ਲੈ।
ਅੱਗੇ ਤਾਂ ਇਹਦੇ ਬਣਾ ਕੇ ਬੰਨੀ ਜਾਂਦੇ ਸੀਗੇ
ਆਹੋ, ਤੇ ਹੁਣ ਮਾਡਰਨ ਹੋ ਗਏ ਤੁਸੀਂ, ਹੁਣ ਉਹ ਨਹੀਂ ਰਹਿ ਗਏ।
ਪਰਾਲੀ। ਹੁਣ ਪਰਾਲੀ ਜੱਟ ਚੱਕਣ ਨਹੀਂ ਦਿੰਦੇ, ਮਹਿੰਗੀ ਵਿਕਦੀ ਆ।
ਮੈਂ ਕਹਿੰਦਾ ਜੱਟਾਂ ਕੋਲ ਹੈ ਹੀ ਨਹੀਂ ਪਰਾਲੀ, ਸਾਰੀ ਗਾਲੀ ਜਾਂਦੇ ਆ ਵਿੱਚ ਬਾਹ ਬੂਹ ਕੇ। ਹੈਂ, ਮਹਿੰਗੀ ਵਿਕਦੀ ਹੁਣ ਸੋਨੇ ਦੇ ਭਾਅ,
ਹਾਂ, ਸੋਨੇ ਦੇ ਭਾਅ ਵਿਕਦੀ ਆ ਹੁਣ ਤਾਂ,
ਤੇ ਬੰਦ ਵੀ ਸੋਨੇ ਨਾਲ ਹੀ ਆ ਫਿਰ।
ਬੰਨੀ ਦਾ ਹੀਰਿਆਂ ਨਾਲ ਆ।
ਚੱਲ ਪਿਆ ਕੰਮ ਜਿਹਾ ਕੇਰਾ, ਹੁਣ ਤੁਰਿਆ ਜਾਊ ਬਸ।
ਮਨੋਹਰ ਮਰ ਗਿਆ।